ਮੈਂ ਕਿਹਾ ਜੇਈ ਸਾਹਿਬ, ਮੇਰਾ ਜੋੜ ਸੜ ਗਿਆ ਜੀ, ਵੀ ਇਹਨੂੰ ਠੀਕ ਕਰ ਦਿਓ। ਤੇ ਮੈਂ ਜੇਈ ਸਾਹਿਬ ਨੂੰ ਕਿਹਾ, ਮੈਂ ਮੇਰੇ ਕੋਲ ਹੁਣੇ ਬੇਬੀ ਹੋਇਆ ਜੀ ਇੱਕ ਛੋਟਾ, ਵੀ ਗਰਮੀ ਬਹੁਤ ਹੈ, ਤੁਸੀਂ ਪਲਾ ਵੀ ਇੱਕ ਜੋੜ ਹੀ ਆ, ਤੁਸੀਂ ਆ ਕੇ ਠੀਕ ਕਰ ਦਿਓ। ਕਹਿੰਦਾ ਨਹੀਂ, ਟਾਈਮ ਘੱਟ ਹੈ। ਕਰ ਕਰਾ ਕਹਿੰਦਾ ਚਲੋ ਜਿੰਨਾ ਚਿਰ ਤੇਰੀ ਠੀਕ ਨਹੀਂ, ਤੂੰ ਡਾਇਰੈਕਟ ਤਾਰ ਲਾ ਲਾ ਆਪਣੀ, ਠੀਕ ਕਰ ਲਓ। ਇਹਨਾਂ ਨੇ ਮੈਨੂੰ ਸ਼ਾਮ ਨੂੰ ਫੋਨ ਕਰਕੇ ਬੁਲਾਇਆ ਜੀ ਬਹਾਦਰਗੜ੍ਹ ਪੰਪ ਤੇ ਜੀ। ਉੱਥੇ ਜਾ ਕੇ ਕਹਿੰਦੇ ਵੀ ਕਾਕਾ, ਤੇਰੀ ਕੁੰਡੀ ਫੜੀ ਗਈ ਹੈ। ਸਿੰਘ ਜੀ।
ਉੱਪਰ ਕਰੀ।
ਹਾਂਜੀ।
ਹਾਂਜੀ, ਕੀ ਗੱਲ ਹੋਈ ਹੈ? ਕਾਹਦੀ ਰਿਸ਼ਵਤ ਲੈਂਦਾ ਪਿਆ ਜੀ?
ਬਾਜੀ, ਕੱਲ੍ਹ ਨਾ ਮੇਰੀ ਮੀਟਰ ਤੇ ਇੱਕ ਘਰ ਨੂੰ ਤਾਰ ਜਾਂਦੀ ਹੈ ਜੀ।
ਅੱਛਾ ਜੀ।
ਉੱਥੇ ਜੋੜ ਕੋਈ ਪਹਿਲਾਂ ਤੋਂ ਸੀ, ਉਹ ਜੋੜ ਮੇਰਾ ਸੜ ਗਿਆ ਸੀ ਕੱਲ੍ਹ ਜੀ। ਤੇ ਜੋੜ ਸੜਨ ਤੋਂ ਬਾਅਦ ਮੈਂ ਜੇਈ ਸਾਹਿਬ ਨੂੰ ਜਾ ਕੇ ਮਿਲਿਆ ਜੀ ਬਿਜਲੀ ਬੋਰਡ ਜੀ। ਮੈਂ ਕਿਹਾ ਜੇਈ ਸਾਹਿਬ, ਮੇਰਾ ਜੋੜ ਸੜ ਗਿਆ ਜੀ, ਵੀ ਇਹਨੂੰ ਠੀਕ ਕਰ ਦਿਓ। ਕਹਿੰਦਾ ਵੀ ਸਾਡੇ ਕੋਲ ਟਾਈਮ ਹੈ ਨਹੀਂ, ਵੀ ਤੂੰ ਪ੍ਰਾਈਵੇਟ ਬੰਦੇ ਤੋਂ ਬੁਲਾ ਕੇ ਕਿਸੇ ਤੋਂ ਠੀਕ ਕਰਾ ਲਾ। ਮੈਂ ਚਲੋ ਪ੍ਰਾਈਵੇਟ ਬੰਦੇ ਨੂੰ ਫੋਨ ਕੀਤਾ, ਵੀ ਉਹ ਕਹਿੰਦਾ ਮੈਨੂੰ ਦੋ ਘੰਟੇ ਲੱਗਣਗੇ ਜੀ। ਤੇ ਮੈਂ ਜੇਈ ਸਾਹਿਬ ਨੂੰ ਕਿਹਾ, ਮੈਂ ਮੇਰੇ ਕੋਲ ਹੁਣੇ ਬੇਬੀ ਹੋਇਆ ਜੀ ਇੱਕ ਛੋਟਾ, ਵੀ ਗਰਮੀ ਬਹੁਤ ਹੈ, ਤੁਸੀਂ ਪਲਾ ਵੀ ਇੱਕ ਜੋੜ ਹੀ ਆ, ਤੁਸੀਂ ਆ ਕੇ ਠੀਕ ਕਰ ਦਿਓ। ਕਹਿੰਦਾ ਨਹੀਂ, ਟਾਈਮ ਘੱਟ ਹੈ। ਕਰ ਕਰਾ ਕਹਿੰਦਾ ਚਲੋ ਜਿੰਨਾ ਚਿਰ ਤੇਰੀ ਠੀਕ ਨਹੀਂ, ਤੂੰ ਡਾਇਰੈਕਟ ਤਾਰ ਲਾ ਲਾ ਆਪਣੀ, ਠੀਕ ਕਰ ਲਓ। ਮੈਂ ਚਲੋ ਠੀਕ ਹੈ, ਮੈਂ ਡਾਇਰੈਕਟ ਤਾਰ ਲਾ ਲਈ ਜੀ। ਵੀਹ ਕੁ ਮਿੰਟ ਬਾਅਦ ਆਉਂਦੇ ਆ ਜੀ ਇਹ ਦੋ ਜਣੇ ਆ ਕੇ ਜੀ, ਘਰ ਕੁੰਡਾ ਕੰਡਾ ਖੜਕਾਉਂਦੇ ਆ ਜੀ। ਮੈਂ ਘਰ ਹੈ ਨਹੀਂ ਸੀ। ਚਲੋ ਜੀ, ਉੱਥੇ ਜਦੋਂ ਘਰ ਨਾ ਹੋਣ ਕਾਰਨ ਜੀ ਇਹ ਚਲੇ ਗਏ। ਇਹਨਾਂ ਨੇ ਮੈਨੂੰ ਸ਼ਾਮ ਨੂੰ ਫੋਨ ਕਰਕੇ ਬੁਲਾਇਆ ਜੀ ਬਹਾਦਰਗੜ੍ਹ ਪੰਪ ਤੇ ਜੀ। ਉੱਥੇ ਜਾ ਕੇ ਕਹਿੰਦੇ ਵੀ ਕਾਕਾ, ਤੇਰੀ ਕੁੰਡੀ ਫੜੀ ਗਈ ਹੈ, ਠੀਕ ਹੈ, ਵੀ ਹੁਣ ਇਹਦਾ ਜੁਰਮਾਨਾ ਤੈਨੂੰ ਪੈਣਾ, ਵੀ ਦੱਸ ਕਿਵੇਂ ਕਰਨਾ। ਮੈਂ ਜੀ ਇਹਦਾ ਦੇਖੋ ਧੱਕਾ, ਮੇਰਾ ਜੋੜ ਸੜਿਆ ਹੋਇਆ ਤੇ ਤੁਸੀਂ ਆਪ ਮੈਨੂੰ ਆਖਿਆ ਵੀ ਇਹ ਤੂੰ ਆਪ ਤਾਰ ਲਾ ਲੈ ਜੀ। ਕਹਿੰਦੇ ਨਹੀਂ ਜੀ, ਉੱਪਰੋਂ ਫੋਨ ਆਇਆ, ਇਸ ਤਰ੍ਹਾਂ ਹੈ, ਉਸ ਤਰ੍ਹਾਂ ਹੈ। ਚਲੋ ਮੈਂ ਕਰ ਕਰਾ ਕੇ ਕਹਿੰਦੇ ਵੀ ਤੈਨੂੰ ਜੁਰਮਾਨਾ ਪੈਣਾ ਤੈਨੂੰ ਅੱਸੀ ਹਜ਼ਾਰ ਰੁਪਈਆ। ਤੇ ਕਰ ਕਰਾ ਕੇ ਜੀ ਐਵੇਂ ਕਹਿੰਦਾ ਚਲੋ ਜੁਰਮਾਨਾ ਨਹੀਂ ਤੈਨੂੰ ਪਾਉਂਦੇ, ਤੂੰ ਸਾਨੂੰ ਪੰਜਾਹ ਹਜ਼ਾਰ ਰੁਪਏ ਦੇ ਦੇ ਜੀ। ਮੈਂ ਕਿਹਾ ਜੀ ਮੈਂ ਪੰਜਾਹ ਹਜ਼ਾਰ ਰੁਪਏ ਨਹੀਂ ਦੇ ਸਕਦਾ, ਮੈਂ ਕਾਹਦਾ ਪੰਜਾਹ ਹਜ਼ਾਰ ਰੁਪਏ ਦੇਣਾ ਜੀ ਤੁਹਾਨੂੰ ਜੀ। ਚਲੋ ਜੀ, ਉੱਥੋਂ ਉਸ ਟਾਈਮ ਅਸੀਂ ਚਲੇ ਗਏ, ਉਹ ਵੀ ਚਲੇ ਗਏ, ਮੈਂ ਵੀ ਚਲਾ ਗਿਆ। ਅਗਲੇ ਦਿਨ ਸਾਡੀ ਫੇਰ ਫੋਨ ਤੇ ਗੱਲ ਹੁੰਦੀ ਹੈ ਜੀ। ਚਲੋ ਮੈਨੂੰ ਇਹਨਾਂ ਨੇ ਬਿਜਲੀ ਬੋਰਡ ਬੁਲਾਇਆ ਜੀ, ਕਰ ਕਰਾ ਕੇ ਜੀ ਪੰਜਾਹ, ਮੈਂ ਕਿਹਾ ਮੈਂ ਪੰਜਾਹ ਨਹੀਂ ਦੇ ਸਕਦਾ। ਫਿਰ ਇਹਨਾਂ ਨੇ ਤੀਹ ਮੰਗਿਆ ਜੀ, ਫਿਰ ਵੀਹ ਤੇ ਆਏ, ਆਖਰ ਕਹਿੰਦਾ ਜੀ ਪੰਦਰਾਂ ਤੋਂ ਘੱਟ ਤਾਂ ਅਸੀਂ ਲੈਣੀ ਨਹੀਂ ਕਿਸੇ ਵੀ ਕੀਮਤ ਤੇ ਜੀ। ਮੈਂ ਕਿਹਾ ਜੀ ਮੈਂ ਪੰਦਰਾਂ ਨਹੀਂ ਦੇ ਸਕਦਾ ਜੀ। ਕਹਿੰਦਾ ਚਲੋ ਪੰਜ ਘੱਟ ਦੇ ਦੀ। ਕਰ ਕਰਾ ਕੇ ਜੀ ਅੱਠ ਹਜ਼ਾਰ ਰੁਪਏ ਸਾਡਾ ਸੌਦਾ ਹੋ ਜਾਂਦਾ ਜੀ। ਅੱਠ ਹਜ਼ਾਰ 'ਚ ਸੌਦਾ ਹੁੰਦਾ ਜੀ। ਮੈਂ ਆ ਕੇ ਇੱਥੇ ਵਿਜੀਲੈਂਸ ਵਾਲੇ ਸਾਹਿਬ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਇੱਕ ਜੇਈ ਆ ਜੀ, ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ। ਚਲੋ ਇਹਨਾਂ ਨੇ ਮੇਰੀ ਹੈਲਪ ਕੀਤੀ ਜੀ। ਹੈਲਪ ਕਰਨ ਕਰਕੇ ਜੀ ਜੋ ਅੱਜ ਹੈ ਸਾਰਾ ਕੁਛ ਉਹਦੇ ਸਾਹਮਣੇ ਹੀ ਹੈ ਜੀ।
ਕੀ ਨਾਮ ਕੀ ਹੈ ਇਹਦਾ?
ਇਹ ਕਰਮਜੀਤ ਸਿੰਘ ਜੇਈ ਹੈ ਜੀ।
ਕਿਹੜੀ ਜਗ੍ਹਾ ਤੇ ਕੰਮ ਕਰਦੇ ਨੇ?
ਬਹਾਦਰਗੜ੍ਹ ਜੀ।
ਤੁਸੀਂ ਕੀ ਚਾਹੁੰਦੇ ਕੀ ਹੋ? ਜਿਹੜੇ ਇਹ ਜਿਹੇ ਕਰਪਟ ਜਿੱਦਾਂ ਅਫਸਰ ਨੇ, ਇੰਨੀ ਇੰਨੀ ਰਿਸ਼ਵਤ ਲੈਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਕਾਨੂੰਨੀ ਕਾਰਵਾਈ ਬਣਦੀ ਜਿਹੜੀ ਕਰਨੀ ਚਾਹੀਦੀ ਹੈ ਜੀ। ਇਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਣਾ ਚਾਹੀਦਾ। ਨਜਾਇਜ਼ ਬੰਦਿਆਂ ਨੂੰ ਤੰਗ ਕਰਦੇ ਆ ਜੀ, ਨਜਾਇਜ਼ ਪੈਸੇ ਲੈਂਦੇ ਆ ਜੀ। ਇੱਕ ਗਰੀਬ ਬੰਦਾ ਕਿੱਥੋਂ ਪੈਸੇ ਦੇ ਦੇਗਾ ਇਹਨਾਂ ਨੂੰ? ਅੱਠ ਅੱਠ ਹਜ਼ਾਰ ਰੁਪਏ ਨਜਾਇਜ਼ ਪੈਸੇ ਮੰਗਦੇ ਆ ਜੀ।